ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਕਰਨਾ। ਦੋਸਤੋ, ਇਹ ਜਿਹੜੀ ਝੋਟੀ ਆ, ਇਹ ਧਾਨਸੂ ਪਿੰਡ ਤੋਂ ਲੈ ਕੇ ਆਏ ਸੀ ਆਪਾਂ ਪਹਿਲੇ ਸੂਏ, ਤੇ ਇਸ ਟਾਈਮ ਇਹ ਤੀਜੇ ਸੂਏ ਬੱਚਾ ਦੇਣ ਨੂੰ ਤਿਆਰ ਆ। ਤਾਂ ਪਹਿਲੇ ਸੂਏ ਦਾ ਕੱਟਾ ਸੀ, ਦੂਜੇ ਸੂਏ ਦੀ M466 ਦੀ ਕੱਟੀ ਸੀ। ਤੇ ਤੁਸੀਂ ਇਹਦੀ ਹਾਈਟ, ਲੈਂਥ ਤੇ ਲੇਵੇ ਦੀ ਬਣਤਰ ਦੇਖ ਸਕਦੇ ਹੋ। ਤੇ ਹਲੇ ਵੀ ਸੂਣ ਚ 4 ਤੋਂ 5 ਦਿਨ ਬਾਕੀ ਨੇ। ਤੁਹਾਨੂੰ ਸਾਰਾ ਕੁਝ ਤੋਰ ਕੇ ਦਿਖਾ ਰਹੇ ਹਾਂ। ਜਿਸ ਵੀ ਵੀਰ ਨੇ ਲੈ ਕੇ ਜਾਣੀ ਆ, ਆਪਦੇ ਮਨ ਦੀ ਤਸੱਲੀ ਹੀ ਕਰਕੇ ਲੈ ਕੇ ਜਾਵੇ। ਜੇ ਗੱਭਣ ਲੈ ਕੇ ਜਾਣੀ ਆ ਤਾਂ ਵੀ ਆਪਦੇ ਮਨ ਦੀ ਤਸੱਲੀ ਕਰਕੇ ਲੈ ਕੇ ਜਾਵੇ, ਤੇ ਜੇ ਸੂਈ ਤੇ ਲੈ ਕੇ ਜਾਣੀ ਹੋਈ ਤਾਂ ਵੀ ਆਪਦੇ ਮਨ ਦੀ ਤਸੱਲੀ ਕਰਕੇ ਲੈ ਕੇ ਜਾਵੇ। ਤਾਂ ਬਾਅਦ ਵਿੱਚ ਕੁਝ ਕਹਿਣ ਦੀ ਜ਼ਰੂਰਤ ਨਹੀਂ ਕਿਸੇ ਨੂੰ, ਐਂ ਦੀ ਘੁਮਾਈ। ਤੇ ਬਾਅਦ ਦੇ ਵਿੱਚ ਮਾੜਾ ਚੰਗਾ ਬੋਲਣ ਦੀ ਬਜਾਏ ਆਪ ਹੁਣੇ ਆਪਣੇ ਮਨ ਦੀ ਤਸੱਲੀ ਕਰ ਲੈਣਾ ਬਾਈ। ਤੇ ਤੁਹਾਨੂੰ ਹੁਣ ਦਿਖਾ ਰਹੇ ਹਾਂ ਚਾਰੇ ਪਾਸੇ ਮੋੜੀ ਨੂੰ, ਤੇ ਥਣਾਂ ਦਾ ਗੈਪ ਦਿਖਾ ਰਹੇ ਹਾਂ। ਤੇ ਤੁਸੀਂ ਆਪ ਦੇਖ ਸਕਦੇ ਹੋ ਮੱਝ ਦਾ ਪਿੱਠ ਪੁੜਾ ਤੇ ਥਣਾਂ ਦੀ ਬਣਾਵਟ ਤੇ ਚੱਡੇ ਦਾ, ਤਾਂ ਤੁਸੀਂ ਆਪ ਦੇਖ ਕੇ ਆਪਦੇ ਮਨ ਦੀ ਤਸੱਲੀ ਕਰਕੇ ਹੀ ਲੈ ਕੇ ਜਾਣਾ। ਤੇ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਧੰਨਵਾਦ।